ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਚੋਣ ਹਾਰ ਗਈ ਔਰ ਉਸ ਤੋਂ ਬਾਅਦ ਹੁਣ ਮੰਥਨ ਚੱਲ ਰਿਹਾ, ਚਰਚਾ ਚੱਲ ਰਹੀ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਸੱਦੇ ਗਏ ਆ ਸਾਰੇ ਐਮਐਲਏ ਤੇ ਮੰਤਰੀ। ਦਿੱਲੀ ਦੇ ਤਮਾਮ ਹਾਰੇ ਹੋਏ ਜੋ ਉਮੀਦਵਾਰ ਉਹਨਾਂ ਦੇ ਨਾਲ ਵੀ ਚਰਚਾ ਹੋਏਗੀ ਔਰ ਜੋ ਜਿੱਤੇ ਐਮਐਲਏ ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਨਾਲ ਹੀ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਬੁਲਾਇਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਵੀ ਮੀਟਿੰਗ 'ਚ ਮੌਜੂਦ ਰਹਿਣਗੇ। ਤਾਂ ਕੱਲ ਇਹ ਮੀਟਿੰਗ ਹੋਣ ਜਾ ਰਹੀ ਹੈ ਦਿੱਲੀ ਦੇ ਕਪੂਰਥਲਾ ਹਾਊਸ 'ਚ। Delhi 'ਚ ਸੱਦੇ ਗਏ ਆ ਪੰਜਾਬ ਤੇ ਦਿੱਲੀ ਦੇ ਸਾਰੇ ਐਮਐਲਏ ਤੇ ਸਾਬਕਾ ਮੰਤਰੀ, ਇਸ ਦੇ ਨਾਲ ਹੀ ਪੰਜਾਬ ਦੇ ਮੰਤਰੀ ਵੀ ਬੁਲਾਏ ਗਏ, ਯਾਨੀ ਕਿ ਦਿੱਲੀ ਦੇ ਤਮਾਮ ਲੀਡਰ ਤੇ ਦਿੱਲੀ ਦੇ ਜੋ ਆਮ ਆਦਮੀ ਪਾਰਟੀ ਦੇ ਸੰਗਠਨ ਦੇ ਜੋ ਨੁਮਾਇੰਦੇ ਹੈ ਜੋ ਔਰ ਉਹਨਾਂ ਨੂੰ ਵੀ ਬੁਲਾਇਆ ਗਿਆ। ਤਾਂ ਕੱਲ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਆਪ ਲੀਡਰਸ਼ਿਪ ਦੀ ਮੀਟਿੰਗ ਹੋਏਗੀ। ਸਾਰੇ ਰੁਝੇਵੇਂ ਛੱਡ ਕੇ ਦਿੱਲੀ ਜਾਣਗੇ ਪੰਜਾਬ ਦੇ ਮੰਤਰੀ ਤੇ ਐਮਐਲਏ। ਜਿੰਨੇ ਵੀ ਪ੍ਰੋਗਰਾਮ ਨੇ ਉਹਨਾਂ ਨੇ ਪੋਸਟਪੋਨ ਕਰ ਦਿੱਤੇ ਔਰ ਉਸ ਤੋਂ ਬਾਅਦ ਹੁਣ ਦਿੱਲੀ ਜਾ ਰਹੇ ਆ, ਰਵਾਨਗੀ ਹੋਏਗੀ ਦਿੱਲੀ ਦੇ ਲਈ। ਤਾਂ ਸੀਐਮ ਭਗਵੰਤ ਮਾਨ ਵੀ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਆਮ ਆਦਮੀ ਪਾਰਟੀ ਦੇ ਸਾਰੇ ਥਿੰਕ ਟੈਂਕ ਜਿਹੜੇ ਆਮ ਆਦਮੀ ਪਾਰਟੀ ਦੇ ਲਈ ਪਾਲਿਸੀਜ਼ ਬਣਾਉਂਦੇ ਆ, ਪਾਲਿਸੀਜ਼ ਤਿਆਰ ਕਰਦੇ, ਉਹ ਵੀ ਸਾਰੇ ਮੌਜੂਦ ਰਹਿਣਗੇ। ਕਿ ਆਖਰਕਾਰ Arvind Kejriwal ਚੋਣ ਕਿਉਂ ਹਾਰੇ, ਆਖਰਕਾਰ ਆਮ ਆਦਮੀ ਪਾਰਟੀ ਚੋਣ ਕਿਉਂ ਹਾਰੀ, ਕਿਉਂ ਦਿੱਲੀ 'ਚ ਸੱਤਾ 'ਚੋਂ ਆਊਟ ਹੋਈ ਹੈ ਆਮ ਆਦਮੀ ਪਾਰਟੀ, ਇਹਨਾਂ ਸਾਰੇ ਸਾਰੀਆਂ ਚੀਜ਼ਾਂ ਤੇ ਸਾਰੀਆਂ ਗੱਲਾਂ ਤੇ ਚਰਚਾ ਕੀਤੀ ਜਾਏਗੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਮੀਟਿੰਗ ਦੇ ਵਿੱਚ ਸ਼ਾਮਲ ਰਹਿਣਗੇ। ਆਮ ਆਦਮੀ ਪਾਰਟੀ ਦੇ ਸੰਗਠਨ ਦੇ ਜੋ ਲੋਕ ਨੇ, ਜੋ ਸੰਗਠਨ ਦੇ ਅਹੁਦੇਦਾਰ ਨੇ, ਉਹਨਾਂ ਤਮਾਮ ਲੀਡਰਾਂ ਨੂੰ ਵੀ ਸੱਦਾ ਦਿੱਤਾ ਗਿਆ ਹੈ, ਉਹਨਾਂ ਨੂੰ ਬੁਲਾਇਆ ਗਿਆ ਹੈ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ। Arvind Kejriwal ਸੱਤਾ ਚੋਂ ਆਊਟ ਕਿਉਂ ਹੋਏ, Arvind Kejriwal ਕਿਉਂ ਹਾਰ ਗਏ, ਯਾਨੀ ਕਿ ਆਮ ਆਦਮੀ ਪਾਰਟੀ ਦੀ ਜੋ ਸੀਨੀਅਰ ਲੀਡਰਸ਼ਿਪ ਆ ਉਹ ਕਿਉਂ ਹਾਰੀ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਹਾਰੀ ਹੈ, ਇਹਨਾਂ ਚੀਜ਼ਾਂ ਤੇ ਚਰਚਾ ਹੋਏਗੀ। ਕਿਉਂਕਿ Arvind Kejriwal ਦਾ ਹਾਰ ਜਾਣਾ ਆਮ ਆਦਮੀ ਪਾਰਟੀ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੈ, ਕਿਉਂਕਿ ਕੌਮੀ ਕਨਵੀਨਰ ਨੇ Arvind Kejriwal ਔਰ ਇਸ ਦੇ ਨਾਲ ਹੀ ਮਨੀਸ਼ ਸਿਸੋਦੀਆ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਦਿੱਲੀ ਦੇ ਵਿੱਚ ਜਿਨ੍ਹਾਂ ਨੇ ਵੱਖਰੇ ਸਕੂਲ ਬਣਾ ਦਿੱਤੇ, ਦਿੱਲੀ ਦਾ ਮਾਡਲ ਅਸੀਂ ਕਾਪੀ ਕਰ ਰਹੇ ਹਾਂ ਪੰਜਾਬ ਦੇ ਵਿੱਚ, ਤਾਂ ਕੀ ਉਹ ਮਾਡਲ ਅੱਗੇ ਪੰਜਾਬ 'ਚ ਕਾਮਯਾਬ ਹੋਏਗਾ, ਕਿਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਚਲਾਉਣਾ, ਇਹਨਾਂ ਤਮਾਮ ਚੀਜ਼ਾਂ ਤੇ ਚਰਚਾ ਹੋਏਗੀ ਦਿੱਲੀ ਦੇ ਵਿੱਚ। ਔਰ ਇਸ ਦੇ ਨਾਲ ਹੀ ਦਿੱਲੀ ਦੇ ਵਿੱਚ ਕਿਹੜੀਆਂ ਚੀਜ਼ਾਂ ਕਰਕੇ ਖੁੰਝ ਗਈ ਆਮ ਆਦਮੀ ਪਾਰਟੀ ਫਿਰ ਸੱਤਾ 'ਚ ਆਉਣ ਤੋਂ, ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਚਰਚਾ ਹੋਏਗੀ। ਕਿਉਂ ਲੋਕਾਂ ਨੇ ਭਰੋਸਾ ਨਹੀਂ ਕੀਤਾ ਇਸ ਵਾਰ Arvind Kejriwal ਤੇ, ਇਹਨਾਂ ਚੀਜ਼ਾਂ ਤੇ ਵੀ ਚਰਚਾ ਹੋਏਗੀ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਦੇ ਸਾਰੇ ਐਮਐਲਏ ਤੇ ਮੰਤਰੀ ਦਿੱਲੀ ਜਾਣਗੇ, Arvind Kejriwal ਦੇ ਨਾਲ ਮੁਲਾਕਾਤ ਹੋਏਗੀ, ਦਿੱਲੀ 'ਚ ਚੋਣ ਤੇ ਚਰਚਾ ਹੋਏਗੀ, ਦਿੱਲੀ 'ਚ ਚੋਣ ਕਿਉਂ ਹਾਰੀ ਆਮ ਆਦਮੀ ਪਾਰਟੀ, ਇਸ ਨੂੰ ਲੈ ਕੇ ਚਰਚਾ ਕੀਤੀ ਜਾਏਗੀ। ਦਿੱਲੀ 'ਚ ਚੋਣ ਲੜਾਉਣ 'ਚ ਪੰਜਾਬ ਦੇ ਸੰਗਠਨ ਨੇ ਅਹਿਮ ਭੂਮਿਕਾ ਨਿਭਾਈ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਬੜਤੋੜ ਰੈਲੀਆਂ ਕੀਤੀਆਂ ਲਗਾਤਾਰ, ਹੋਰ ਵੀ ਜਿੰਨੀ ਲੀਡਰਸ਼ਿਪ ਸੀ ਤਮਾਮ ਲੀਡਰਸ਼ਿਪ ਨੇ, ਭਾਵੇਂ ਵੱਡੇ ਤੋਂ ਲੈ ਕੇ ਛੋਟੇ ਜਿਹੜੇ ਨੁਮਾਇੰਦੇ ਸੀ ਆਮ ਆਦਮੀ ਪਾਰਟੀ ਦੇ, ਤਮਾਮ ਲੋਕ ਦਿੱਲੀ ਜਾ ਕੇ ਪ੍ਰਚਾਰ ਕਰ ਰਹੇ ਸੀ, ਕੇਜਰੀਵਾਲ ਦੀ ਸੀਟ ਤੇ ਪ੍ਰਚਾਰ ਕਰ ਰਹੇ ਸੀ, ਹੋਰ ਵੀ ਵੱਖ-ਵੱਖ ਸੀਟਾਂ ਤੇ ਜਿੱਥੇ-ਜਿੱਥੇ ਉਹਨਾਂ ਦੀਆਂ ਡਿਊਟੀਆਂ ਲਾਈਆਂ। ਤਾਂ ਪਿਛਲੇ ਦੋ ਦਿਨਾਂ ਤੋਂ ਆਮ ਆਦਮੀ ਪਾਰਟੀ 'ਚ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ, ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ ਨੇ। ਪਹਿਲਾਂ ਦਿੱਲੀ ਦੇ ਵਿਧਾਇਕ ਬੁਲਾਏ Arvind Kejriwal ਨੇ, ਇਸ ਦੇ ਨਾਲ ਹੀ ਜੋ ਹਾਰੇ ਹੋਏ ਉਮੀਦਵਾਰ ਉਹ ਸੱਦੇ ਗਏ, ਜਿਹੜੇ ਚੋਣ ਲੜੇ ਨੇ ਤਮਾਮ ਲੋਕ ਔਰ ਜਿਹੜੇ ਸੰਗਠਨ ਦੇ ਨੁਮਾਇੰਦੇ ਆ, ਅਹੁਦੇਦਾਰ ਆ, ਉਹਨਾਂ ਨੂੰ ਵੀ ਬੁਲਾਇਆ ਗਿਆ। ਤਾਂ ਚਰਚਾ ਕੀਤੀ ਜਾ ਰਹੀ ਹੈ ਕਿ ਆਖਰਕਾਰ ਅਸੀਂ ਚੋਣ ਕਿਉਂ ਹਾਰੇ ਹਾਂ। ਆਮ ਆਦਮੀ ਪਾਰਟੀ ਜਿੱਥੇ Arvind Kejriwal ਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਸੁਪਨੇ ਦੇਖ ਰਹੀ ਸੀ, ਉੱਥੇ Arvind Kejriwal ਮੁੱਖ ਮੰਤਰੀ ਛੱਡੋ, ਵਿਧਾਇਕ ਵੀ ਕਿਉਂ ਨਹੀਂ ਬਣ ਪਾਏ ਇਸ ਵਾਰ? ਇਹਨਾਂ ਚੀਜ਼ਾਂ ਤੇ ਚਰਚਾ ਕੀਤੀ ਜਾ ਰਹੀ ਹੈ। ਇਹਨਾਂ ਚੀਜ਼ਾਂ ਤੇ ਚਰਚਾ ਕੱਲ ਦਿੱਲੀ ਦੇ ਵਿੱਚ ਹੋਣੀ ਹੈ। Arvind Kejriwal ਨੇ ਬੁਲਾਇਆ ਤਮਾਮ ਲੀਡਰਾਂ ਨੂੰ, ਤਾਂ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ, Arvind Kejriwal ਦੀ ਹਾਰ ਤੋਂ ਬਾਅਦ ਆਤਿਸ਼ੀ ਚੋਣ ਜਿੱਤੇ ਨੇ ਸੀਨੀਅਰ ਲੀਡਰਾਂ ਦੇ ਵਿੱਚੋਂ, ਔਰ ਉੱਥੇ ਹੀ Arvind Kejriwal ਦੇ ਬਹੁਤ ਕਲੋਜ਼ ਜੋ ਸਾਥੀ ਸੀ ਉਹ ਵੀ ਚੋਣ ਹਾਰ ਗਏ, ਮਨੀਸ਼ ਸਿਸੋਦੀਆ, ਜਿਨ੍ਹਾਂ ਨੂੰ ਇਹ ਦਰਸਾਇਆ ਜਾਂਦਾ ਹੈ ਕਿ ਉਹਨਾਂ ਨੇ ਸਿੱਖਿਆ ਦੀ ਕ੍ਰਾਂਤੀ ਲਿਆਂਦੀ ਹੈ, ਸਿੱਖਿਆ ਕ੍ਰਾਂਤੀ ਦੇ ਲਈ ਵੱਡਾ ਕੰਮ ਕੀਤਾ ਹੈ ਔਰ ਉਸੇ ਤੋਂ ਹੀ ਜੋ ਦਿੱਲੀ ਦੇ ਵਿੱਚ ਜਿਹੜੇ ਉਹਨਾਂ ਨੇ ਸਕੂਲ ਬਣਾਏ ਆ, ਸਕੂਲ ਆਫ ਐਮੀਨੈਂਸ ਨੂੰ ਕਾਪੀ ਮਾਡਲ ਕੀਤਾ ਗਿਆ। ਇਸ ਤਰ੍ਹਾਂ ਦਾ ਦਾਅਵਾ ਸਿੱਖਿਆ ਮੰਤਰੀ ਦੇ ਵੱਲੋਂ ਕੀਤਾ ਜਾਂਦਾ, ਇਸ ਤਰ੍ਹਾਂ ਦਾ ਦਾਅਵਾ ਕੀਤਾ ਜਾਂਦਾ ਪੰਜਾਬ ਦੀ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਦੇ ਵੱਲੋਂ। ਤਾਂ ਕਿਵੇਂ ਮਨੀਸ਼ ਸਿਸੋਦੀਆ ਵੀ ਹਾਰ ਗਏ, ਤਾਂ ਉਹਨਾਂ ਚੀਜ਼ਾਂ ਤੇ ਵੀ ਚਰਚਾ ਕੀਤੀ ਜਾਣੀ ਹੈ। ਤਾਂ ਦਿੱਲੀ ਦੇ ਵਿੱਚ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਚਾਰ ਸੌ ਚਾਲੀ ਵੋਲਟ ਦਾ ਝਟਕਾ ਲੱਗਿਆ, ਇਹ ਝਟਕਾ ਕਿਉਂ ਲੱਗਿਆ, ਇਹਨਾਂ ਚੀਜ਼ਾਂ ਤੇ ਚਰਚਾ ਕੀਤੀ ਜਾਣੀ ਹੈ ਕਿ ਆਖਰਕਾਰ ਜਿਹੜੀਆਂ ਗੱਲਾਂ ਅਸੀਂ ਕਹੀਆਂ ਸੀ ਲੋਕਾਂ ਨੇ, ਉਹਨਾਂ ਗੱਲਾਂ ਨੂੰ ਅਸੀਂ ਪੂਰਾ ਨਹੀਂ ਕਰ ਪਾਏ, ਖਰਾ ਨਹੀਂ ਉਤਰ ਸਕੇ, ਇਸ ਕਰਕੇ ਲੋਕਾਂ ਨੇ ਸਾਡੇ ਤੇ ਇਤਬਾਰ ਨਹੀਂ ਕੀਤਾ। ਨਹੀਂ ਤਾਂ ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਿਜਲੀ ਫ੍ਰੀ ਕੀਤੀ ਆ, ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਬਿਜਲੀ ਤਾਂ ਫ੍ਰੀ ਕੀਤੀ, ਪਰ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਤੀਜੇ ਆਏ ਆ ਔਰ ਉਸ ਤੋਂ ਵੀ ਆਮ ਆਦਮੀ ਪਾਰਟੀ ਜੋ ਹੈ ਚਿੰਤਤ ਸੀਗੀ। ਔਰ ਹੁਣ ਜਦੋਂ Arvind Kejriwal ਦਾ ਖੁਦ ਦਾ ਹਾਰ ਜਾਣਾ ਹੀ ਇੱਕ ਬਹੁਤ ਵੱਡਾ ਝਟਕਾ ਆਮ ਆਦਮੀ ਪਾਰਟੀ ਦੇ ਲਈ। ਤਾਂ ਕੀ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਲਈ ਪਲਾਨ ਕਰ ਰਹੀ ਹੈ ਹੁਣ, ਕੀ ਪੰਜਾਬ ਦੇ ਲਈ ਉਹਨਾਂ ਦੀ ਰਣਨੀਤੀ ਕੀ ਹੋਏਗੀ, ਜਿਹੜੇ ਵਾਅਦੇ ਉਹਨਾਂ ਦੇ ਵੱਲੋਂ ਕੀਤੇ ਗਏ ਸੀ? ਤਾਂ ਇਸ ਦੇ ਨਾਲ ਹੀ ਕੈਬਨਿਟ ਦੇ ਵਿੱਚ ਵੀ ਰੀਸ਼ਫਲ ਹੋ ਸਕਦਾ, ਵੱਡੇ ਪੱਧਰ ਤੇ ਬਦਲਾਅ ਹੋ ਸਕਦੇ ਆ ਪੰਜਾਬ ਦੇ ਵਿੱਚ, ਜਿੱਥੇ ਅਫਸਰਸ਼ਾਹੀ ਦੇ ਵਿੱਚ ਬਦਲਾਅ ਹੋ ਸਕਦੇ ਆ ਔਰ ਉੱਥੇ ਹੀ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਵੱਡੇ ਪੱਧਰ ਤੇ ਬਦਲਾਅ ਹੋਣ ਦੀ ਸੰਭਾਵਨਾ ਪੂਰੀ ਪੂਰੀ ਜਤਾਈ ਜਾ ਰਹੀ ਹੈ।